ਕਰਿਆਨਾ ਸਟੋਰ ਦੇ ਵਿੱਚ ਭਿਆਨਕ ਅੱਗ ਲੱਗ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਅੱਗ ਦੀਆਂ ਲਪਟਾਂ ਦੂਰ-ਦੂਰ ਤੱਕ ਫੈਲੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮੁਕਤਸਰ ਸਾਹਿਬ ਦੇ ਜਲਾਲਾਬਾਦ ਰੋਡ ਤੇ ਸਥਿਤ ਪਵਨ ਕਰਿਆਨਾ ਸਟੋਰ ਦੇ ਵਿੱਚ ਦੇਰ ਰਾਤ ਭਿਆਨਕ ਅੱਗ ਲੱਗ ਗਈ, ਜਿਸ ਦੇ ਵਿੱਚ ਲੱਖਾਂ ਰੁਪਏ ਦਾ ਸਮਾਨ ਸੜ ਕੇ ਸਵਾਹ ਹੋ ਗਿਆ। ਉੱਥੇ ਹੀ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਦੱਸਦੇ ਕਿ ਮੁਕਤਸਰ ਦੇ ਜਲਾਲਾਬਾਦ ਰੋਡ ਸਥਿਤ ਨੈਸ਼ਨਲ ਪਬਲਿਕ ਸਕੂਲ ਦੇ ਸਾਹਮਣੇ ਪਵਨ ਕਰਿਆਨਾ ਸਟੋਰ ਸਥਿਤ ਹੈ, ਜਿੱਥੇ ਸਵੇਰੇ 3:20 ਦੇ ਕਰੀਬ ਅੱਗ ਲੱਗ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਅੱਗ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ ਕਿ ਕਿਸ ਤਰ੍ਹਾਂ ਅੱਗ ਫੈਲੀ ਹੋਈ ਦਿਖਾਈ ਦੇ ਰਹੀ ਹੈ। ਨਾਲ ਹੋਰ ਵੀ ਦੁਕਾਨਾਂ ਲੱਗਦੀਆਂ ਨੇ, ਹਾਲਾਂਕਿ ਬਾਕੀ ਦੁਕਾਨਾਂ ਦਾ ਬਚਾ ਰਿਹਾ, ਪਰ ਪਵਨ ਕਰਿਆਨਾ ਸਟੋਰ ਬੁਰੇ ਤਰੀਕੇ ਦੇ ਨਾਲ ਸੜ ਗਿਆ। ਅੰਦਰ ਲੱਖਾਂ ਰੁਪਏ ਦਾ ਪਿਆ ਸਮਾਨ ਜੋ ਸੜ ਕੇ ਸਵਾਹ ਹੋ ਗਿਆ। ਦੱਸਦੇ ਕਿ ਦੁਕਾਨਦਾਰ ਦੇ ਮੁਤਾਬਕ 9 ਤੋਂ 10 ਲੱਖ ਰੁਪਏ ਦਾ ਨੁਕਸਾਨ ਹੋਇਆ। ਦੱਸਦੇ ਕਿ ਮੁਕਤਸਰ ਸਾਹਿਬ ਦੇ ਜੋ ਇਹ ਮਾਮਲਾ ਸਾਹਮਣੇ ਆਇਆ, ਕਰਿਆਨਾ ਸਟੋਰ ਦੇ ਵਿੱਚ ਭਿਆਨਕ ਅੱਗ ਲੱਗੀ ਹੈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਬੜੀ ਹੀ ਮੁਸ਼ੱਕਤ ਤੋਂ ਬਾਅਦ ਅੱਗ ਦੇ ਉੱਤੇ ਕਾਬੂ ਪਾਇਆ ਗਿਆ।
ਹਰਜੀਤ ਸਿੰਘ ਜੀ, ਕੀ ਘਟਨਾ ਕੀ ਹੋਈ ਤੇ ਕਿਵੇਂ ਪਤਾ ਲੱਗਿਆ ਵੀ ਇਹ ਅੱਗ ਲੱਗੀ ਹੈ?
ਇਹ ਮੇਰੇ ਪਾਪਾ ਜੀ ਉੱਠੇ ਸੀ ਰਾਤ ਨੂੰ ਗੇੜਾ ਕੱਢਣ, ਕੁਦਰਤੀ ਉਹ ਜਾਗਦੇ ਰਹਿੰਦੇ ਥੋੜ੍ਹਾ ਜਿਹਾ ਬਿਮਾਰ ਰਹਿਣ ਕਰਕੇ। ਉਹਨਾਂ ਨੇ ਦੇਖਿਆ ਧੂੰਆਂ ਨਿਕਲੀ ਜਾਂਦਾ ਇੱਥੋਂ। ਮੈਂ ਜੋਬ ਵੀ ਕਰਦਾ ਫਾਇਰ ਬ੍ਰਿਗੇਡ 'ਚ। ਉਹ ਚੱਕਰ 'ਚ ਅਸੀਂ ਫਿਰ ਕਾਲ ਕੀਤੀ, ਉਦੋਂ ਨੂੰ ਕਾਲ ਪਹਿਲਾਂ ਵੀ ਜਾ ਚੁੱਕੀ ਸੀ ਉਹਨਾਂ ਨੂੰ। ਉਦੋਂ ਨੂੰ ਸਮਾਂ ਕੋਈ ਜ਼ਿਆਦਾ ਹੀ ਹੋ ਚੁੱਕਿਆ ਸੀ ਅੱਗ ਲੱਗੀ ਨੂੰ। ਆ ਕੇ ਕੰਟਰੋਲ ਕਰ ਲਿਆ, ਪਰ ਉਦੋਂ ਨੂੰ ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀ।
ਕਿੰਨੀਆਂ ਗੱਡੀਆਂ ਲੱਗੀਆਂ ਸੀ?
ਇੱਕ ਲੱਗੀ ਹੈ ਜੀ। ਹਾਂ, ਕੰਟਰੋਲ ਕਰ ਲਿਆ, ਪਰ ਉਦੋਂ ਨੂੰ ਪਹਿਲਾਂ ਹੀ ਨੁਕਸਾਨ ਜ਼ਿਆਦਾ ਹੋ ਚੁੱਕਿਆ ਸੀਗਾ। ਟਾਈਮ ਲੇਟ ਪਤਾ ਲੱਗਾ ਅੱਗ ਦਾ ਜੀ। ਜਿਵੇਂ ਰੌਲਾ ਪਿਆ, ਹੌਲੀ ਹੌਲੀ ਜਿਵੇਂ ਆਈ ਗਿਆ, ਉਵੇਂ ਕੰਟਰੋਲ ਤਾਂ ਕੀਤਾ, ਪਰ ਉਦੋਂ ਨੂੰ ਸੜ ਕੇ ਸੁਆਹ ਹੋ ਗਿਆ ਸਾਰਾ ਕੁਝ।
ਮੈਂ ਕਰਿਆਨੇ ਦੀ ਦੁਕਾਨ ਕਰਦਾ ਜੀ। ਰਾਤ ਨੂੰ 3 ਕੁ ਵਜੇ ਮੈਨੂੰ ਫੋਨ ਗਿਆ ਵੀ ਦੁਕਾਨ 'ਤੇ ਅੱਗ ਲੱਗੀ ਪਈ ਹੈ। ਆ ਕੇ ਅਸੀਂ ਸ਼ਟਰ ਇੱਕ ਖੋਲ੍ਹਿਆ, ਦੂਜਾ ਖੋਲ੍ਹਿਆ ਨਹੀਂ, ਲਾਲ ਹੋਇਆ ਪਿਆ ਸੀਗਾ। ਫਿਰ ਫਾਇਰ ਬ੍ਰਿਗੇਡ ਵਾਲੇ ਆਏ, ਉਹਨਾਂ ਨੇ ਪਾਟਿਆ ਸ਼ਟਰ, ਪੱਟ ਕੇ ਖੋਲ੍ਹਿਆ, ਪੱਤੀਆਂ ਕੱਢੀਆਂ, ਫਿਰ ਜਾ ਕੇ ਕਿਤੇ ਅੱਧੇ ਘੰਟੇ ਬਾਅਦ ਅੱਗ ਬੁਝਾਈ। ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਜੀ। ਮੈਂ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਮੇਰੀ ਕੋਈ ਮਾਲੀ ਮਦਦ ਕੀਤੀ ਜਾਵੇ।
ਅੰਕਲ, ਸਮਾਨ ਕਿੰਨਾ ਸੀ ਤੇ ਨੁਕਸਾਨ ਕਿੰਨਾ ਕੁ ਹੈ?
ਸਮਾਨ ਇਹ 9 ਤੋਂ 10 ਲੱਖ ਰੁਪਏ ਦਾ ਨੁਕਸਾਨ ਮੰਨ ਕੇ ਚੱਲਦੇ ਹਾਂ ਜੀ ਅਸੀਂ।
ਕਰਿਆਨੇ ਦਾ ਸੀ ਜਾਂ ਕੁਛ?
ਕਰਿਆਨਾ, ਮਨਿਆਰੀ, ਖਾਣ ਪੀਣ ਦਾ, stationery, confectionery, bakery, cold drink, ਦੋ ਫਰਿੱਜਾਂ ਸੀਗੀਆਂ ਵੱਡੀਆਂ, ਕੁਛ ਨਹੀਂ ਬਚਿਆ ਜੀ।
ਅਸੀਂ ਤਾਂ ਤਬਾਹ ਹੋ ਗਏ ਜੀ, ਸਾਡੀ ਤਾਂ ਰੋਟੀ ਖੋਹ ਗਈ ਜੀ, ਸਾਡੀ ਤਾਂ ਰੋਟੀ ਖੋਹ ਲਈ ਰੱਬ ਨੇ। ਇੱਥੋਂ ਹੀ ਅਸੀਂ ਤਾਂ ਕਰਨਾ ਸੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।